ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਫੇਰ ਘੱਗਰ ਦੀ ਜਿਹੜੀ ਨਵੀਂ ਅਪਡੇਟ ਲੈ ਕੇ ਆਏ ਹਾਂ, ਇਹ ਇੱਕੀ ਤਰੀਕ ਦੀ ਅੱਜ ਦੀ ਅਪਡੇਟ ਆ। ਕੋਈ ਇਹ ਗਿਆਰਾਂ ਕੁ ਵਜੇ ਦੀ ਆ। ਚਾਂਦਪੁਰਾ ਸਾਈਫਨ ਦੇ ਉੱਤੇ ਪਾਣੀ ਦੀ ਸਪੀਡ ਤਾਂ ਕਾਫੀ ਵਧੀ ਆ, ਪਾਣੀ ਤੇਜ਼ ਹੋਇਆ, ਥੋੜ੍ਹਾ ਜਿਹਾ ਪਾਣੀ ਚੜ੍ਹਿਆ ਵੀ ਆ, ਪਰ ਪਿੱਛੇ ਗੂਲੇ ਚੀਕੇ ਕੱਲ੍ਹ ਨਾਲੋਂ ਪਾਣੀ ਨੌ ਦਸ ਹਜ਼ਾਰ ਕਿਊਸਕ ਦੇ ਨੇੜੇ ਪਾਣੀ ਚੜ੍ਹਿਆ, ਜਿਹੜਾ ਕਿ ਪਾਣੀ ਉਹ ਕੱਲ੍ਹ ਤੱਕ ਇੱਥੇ ਆਊਗਾ, ਕਿਉਂਕਿ ਪਿੱਛੇ ਜਿਹੜੀ ਚੰਡੀਗੜ੍ਹ ਵਰਖਾ ਹੋਈ ਆ, ਪੰਚਕੁਲ ਪੰਚਕੁਲਾ ਹੋਈ ਆ, ਉਸ ਜਿਹੜੇ ਆਪਣੇ ਸੁਖਨਾ ਝੀਲ ਦੇ ਪੱਟੇ ਖੋਲ੍ਹੇ ਸੀਗੇ, ਉਹ ਪਾਣੀ ਵੀ ਜਿਹੜਾ ਆ ਕੇ ਨਾ ਘੱਗਰ ਦੇ ਵਿੱਚ ਰਲ ਗਿਆ। ਉਹਦੇ ਕਰਕੇ ਪਾਣੀ ਦਾ ਜਿਹੜਾ ਉਫਾਨਾ ਤੇਜ਼ ਹੋਇਆ ਗਾ। ਪਾਣੀ ਅੱਗੇ ਨਾਲੋਂ ਕਾਫੀ ਮਾਤਰਾ ਦੇ ਵਿੱਚ ਤੇਜ਼ ਹੋਇਆ, ਅੱਗੇ ਨਾਲੋਂ ਵਧਿਆ, ਪਰ ਕੱਲ੍ਹ ਤੱਕ ਪਾਣੀ ਹੋਰ ਚੜ੍ਹਨ ਦੀ ਸੰਭਾਵਨਾ। ਅਗਰ ਪਿੱਛੇ ਬਾਰਿਸ਼ ਠੀਕ ਰਹਿੰਦੀ ਆ ਤਾਂ ਕੱਲ੍ਹ ਤੱਕ ਪਾਣੀ ਜਿਹੜਾ ਥੋੜ੍ਹਾ ਘਣਾ ਹੋਰ ਚੜ੍ਹੂਗਾ, ਫੁੱਟ ਵੀ ਚੜ੍ਹ ਸਕਦਾ, ਵੱਧ ਵੱਧ ਘੱਟ ਵੀ ਚੜ੍ਹ ਸਕਦਾ। ਕੱਲ੍ਹ ਤੱਕ ਥੋੜ੍ਹਾ ਪਾਣੀ ਚੜ੍ਹੂਗਾ, ਪਰ ਉਹ ਖਤਰੇ ਵਾਲੀ ਐਡੀ ਕੋਈ ਗੱਲ ਨਹੀਂ ਹੈਗੀ ਵੀ ਇਹ ਘੱਗਰ ਉਛਲ ਜੂਗਾ ਜਾਂ ਬਾਹਰ ਨਿਕਲ ਜੂਗਾ। ਘੱਗਰ ਦੀ ਹੁਣ ਜਿਹੜਾ ਵਹਿਣ ਬਹੁਤ ਵਧੀਆ ਬਣ ਗਿਆ। ਘੱਗਰ ਪਾਣੀ ਜਿਹੜਾ ਬਹੁਤ ਜ਼ਿਆਦਾ ਖਿੱਚ ਰਿਹਾ, ਘੱਗਰ ਦੀ ਸਪੀਡ ਬਹੁਤ ਜ਼ਿਆਦਾ ਆ, ਪਾਣੀ ਨੂੰ ਫਟਾਫਟ ਜਿੰਨਾ ਪਾਣੀ ਆ ਰਿਹਾ ਸਭ ਅੱਗੇ ਟਪਾ ਰਿਹਾ ਗਾ। ਇਸ ਕਰਕੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਬਾਰਿਸ਼ ਜ਼ਰੂਰ ਦੱਸੀ ਵੀ ਆ ਬਾਈ ਤੋਂ ਲੈ ਕੇ ਚੌਵੀ ਤੱਕ, ਅਤੇ ਮਹਾਰਾਜ ਭਲੀ ਕਰੇ। ਜਿਹੜਾ ਇਹ ਪਾਣੀ ਸੀਗਾ ਪਿੱਛੇ ਦਾ, ਜਿਹੜਾ ਹੁਣ ਤੱਕ ਦਾ ਪਾਣੀ ਸੀਗਾ, ਉਹ ਕਰੀਬ ਕਰਾ ਪਿੱਛੋਂ ਸਾਰਾ ਪਾਣੀ ਘਟਿਆ ਵਾ ਹੀ ਆ ਅਤੇ ਗੂਲੇ ਚੀਕੇ ਆ ਕੇ ਕੁਛ ਪਾਣੀ ਚੜ੍ਹਿਆ। ਗੂਲੇ ਚੀਕੇ ਪਾਣੀ ਚੜ੍ਹਨ ਕਰਕੇ ਹੁਣ ਜਿਹੜਾ ਕੱਲ੍ਹ ਤੱਕ ਆਪਣੇ ਘੱਗਰ ਦੇ ਵਿੱਚ ਪਾਣੀ ਦਾ ਕੁਛ ਹੋਰ ਉਤਰਾਅ ਜਿਹੜਾ ਉਤਰਾ ਚੜ੍ਹਾਅ ਜਿਹੜਾ ਉਹ ਮਿਲ ਵਿਖੂਗਾ ਕੱਲ੍ਹ ਤੱਕ। ਹੋਪਫੁਲੀ ਕੱਲ੍ਹ ਤੱਕ ਜਾਂ ਕੱਲ੍ਹ ਸ਼ਾਮ ਤੱਕ ਪਾਣੀ ਕੁਛ ਵੱਧ ਮਿਲੂਗਾ ਘੱਗਰ ਦੇ ਵਿੱਚ। ਇਹ ਅੱਜ ਦੀ ਜਿਹੜੀ ਅਪਡੇਟ ਆ ਤਾਜ਼ਾ, ਅਤੇ ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ, ਪਾਣੀ ਨਿਕਲ ਹੀ ਜਾਣਾ ਗਾ। ਜਿਹੜੇ ਹਿਸਾਬ ਨਾਲ ਪਿੱਛੇ ਪਾਣੀ ਹੁਣ ਦੱਸਿਆ ਵੀ ਕੂਲ ਗੂਲੇ ਚੀਕੇ ਕੋਈ ਬੱਤੀ ਕੁ ਹਜ਼ਾਰ ਕਿਊਸਕ ਪਾਣੀ ਆ, ਤੋ ਜੇ ਪਾਣੀ ਉਛਲਦਾ ਤਾਂ ਗੂਲੇ ਚੀਕੇ ਸੰਤਾਲੀ ਅਠਤਾਲੀ ਹਜ਼ਾਰ ਕਿਊਸਕ ਪਾਣੀ ਚਾਹੀਦਾ। ਇਸ ਕਰਕੇ ਹਜੇ ਕਾਫੀ ਪਾਣੀ ਥੱਲੇ ਆ, ਡਾਊਨ ਆ। ਇੰਨਾ ਪਾਣੀ ਜਿਹੜਾ ਘੱਗਰ ਨੇ ਖਿੱਚ ਕੇ ਲੈ ਜਾਣਾ, ਘੱਗਰ ਦੀ ਸਪੀਡ ਬਣੀ ਆ।
ਇਸ ਇਹ ਪਾਣੀ ਜਿਹੜਾ ਜਿਹੜਾ ਅੱਜ ਹੁਣ ਤੱਕ ਦਾ ਗੂਲੇ 'ਚ ਪਾਣੀ ਹੈਗਾ, ਇਹ ਨਿਕਲ ਜਾਣਾ। ਅਗਰ ਬਾਰਿਸ਼ ਰੁਕ ਰੁਕ ਕੇ ਹੁੰਦੀ ਆ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਫਿਰ ਪਰਮਾਤਮਾ ਦਾ ਕੁਛ ਕਹਿ ਨਹੀਂ ਸਕਦੇ ਜੀ, ਪਰਮਾਤਮਾ ਨੂੰ ਤਾਂ ਆਪਾਂ ਮਿਲੇ ਨਹੀਂ ਹੈਗੇ, ਉਹ ਵਾਹਿਗੁਰੂ ਨੂੰ ਮਨਜ਼ੂਰ ਆ ਜੋ ਹੋਣਾ ਗਾ। ਪਰ ਅੱਜ ਤੱਕ ਦੀ ਜਿਹੜੀ ਅਪਡੇਟ ਆ ਉਹ ਇਹ ਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਸਭ ਠੀਕ ਠਾਕ ਆ। ਇਸ ਕਰਕੇ ਤੁਹਾਨੂੰ ਇਹ ਦੱਸ ਰਿਹਾ ਵੀ ਠੀਕ ਠਾਕ ਆ ਸਭ ਕੁਛ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲਾ ਬਟਨ ਵੀ ਦੱਬ ਲਓ, ਕਿਉਂਕਿ ਅੱਗੇ ਵੀ ਜਿਹੜੀ ਵੀਡੀਓ ਪਾਈ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ, ਤੁਹਾਨੂੰ ਘਰ ਬੈਠਿਆਂ ਨੂੰ ਸਾਰੀ ਅਪਡੇਟ ਜਿਹੜੀ ਆ ਉਹ ਮਿਲਦੀ ਰਹੇ। ਇਸ ਕਰਕੇ ਇਹਨੂੰ ਲਾਈਕ ਸ਼ੇਅਰ ਵੀ ਕਰ ਦਿਓ, ਹਰ ਇੱਕ ਬੰਦੇ ਕੋਲੇ ਜਿਹੜੀ ਇਹ ਵੀਡੀਓ ਪਹੁੰਚ ਜੇ। ਅਤੇ ਅਗਲੇ ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਫਤਿਹ ਸਾਂਝ ਕਰਦੇ ਹਾਂ ਜੀ। ਅਗਲੀ ਵੀਡੀਓ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ ਅਲੈਕੁਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਰਹੋ ਜੀ, ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਆਫਤਾਂ ਤਾਂ ਆਉਂਦੀਆਂ ਰਹਿੰਦੀਆਂ ਅਤੇ ਨਿਕਲ ਜਾਂਦੀਆਂ। ਠੀਕ ਆ ਜੀ, ਖੁਸ਼ ਰਹੋ ਸਾਰੇ, ਸਤਿ ਸ੍ਰੀ ਅਕਾਲ।